ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਕਿਸਾਨ ਵੀਰੋ, ਮੈਂ ਸਤਪਾਲ ਸਿੰਘ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਵਿੱਚ ਜ਼ਿਲ੍ਹਾ ਪ੍ਰੈਸ ਸਕੱਤਰ ਦਾ ਕੰਮ ਕਰਦਾ ਜੀ। ਦੇਖੋ, ਇਸ ਵੇਲੇ ਵੀਡੀਓ ਬਣਾਉਣ ਦਾ ਸਾਡਾ ਇੱਕ ਮੇਨ ਮਕਸਦ ਸੀਗਾ, ਜੋ ਕਿ ਪਿਛਲੇ ਅਸੀਂ 6-7 ਸਾਲ ਤੋਂ ਲਾਂਗਾ ਜਿਹੜਾ ਕਣਕ ਦਾ ਹੁੰਦਾ ਆ, ਤੂੜੀ ਬਣਾ ਕੇ ਕਦੇ ਅੱਗ ਨਹੀਂ ਲਾਈ ਨਾੜ ਨੂੰ, ਉਹ ਅਸੀਂ ਹਰ ਸਾਲੇ ਵਿੱਚ ਵਾਹੁੰਦੇ ਆ ਰਹੇ ਹਾਂ। ਅੱਜ ਤੋਂ 2 ਸਾਲ ਪਿੱਛੇ ਅਸੀਂ ਮਿੱਟੀ ਟੈਸਟ ਕਰਾਈ ਸੀਗੀ, ਸਾਡੇ ਵਾਹਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ। ਸਾਨੂੰ ਉਦੋਂ ਉਹਨਾਂ ਨੇ ਵੀ, ਖੇਤੀਬਾੜੀ ਦਫ਼ਤਰ ਵਾਲਿਆਂ ਨੇ ਵੀ ਕਿਹਾ ਸੀ ਵੀ ਤੁਸੀਂ ਬਹੁਤ ਚੰਗਾ ਕਰਦੇ ਹੋ ਜਿਹੜਾ ਕਿ ਲਾਂਗਾ ਵਾਹ ਰਹੇ ਹੋ। ਉਹਨਾਂ ਨੇ ਸਾਨੂੰ ਕੋਈ ਵੀ ਚੀਜ਼ ਉਹੋ ਜਿਹੀ ਨਹੀਂ ਕਹੀ ਪਾਉਣ ਨੂੰ ਵੀ ਤੁਸੀਂ ਆਹ ਪਾਓ, ਆਹ ਪਾਓ, ਜਾਂ ਤੁਹਾਡੇ ਉਹ ਲਾਂਗੇ ਨੇ ਇਹੀ ਚੀਜ਼ਾਂ ਸਾਡੀਆਂ ਪੂਰੀਆਂ ਕਰ ਦਿੱਤੀਆਂ। ਸੋ ਜਿਹੜਾ ਅੱਜ ਸੀਗਾ ਮੇਨ ਮਕਸਦ ਵੀਡੀਓ ਬਣਾਉਣ ਦਾ ਵੀ 6-7 ਸਾਲ ਦੇ ਵਿੱਚ ਜਿਹੜਾ ਸਾਨੂੰ ਕਣਕ ਦੇ ਲਾਂਗੇ ਨੇ ਰਿਜ਼ਲਟ ਦਿੱਤਾ, ਪੋਲੀ ਪੈਲੀ, ਨਹੀਂ ਤਾਂ ਝੋਨੇ ਵਾਲੀ ਪੈਲੀ ਆਪਾਂ ਨੂੰ ਪਤਾ ਹੀ ਆ ਵੀ ਤਵੀਆਂ ਵਾਹੁਣ ਲੱਗਿਆਂ ਵੀ ਟਰੈਕਟਰ ਦੀ ਜਿੰਦ ਨਿਕਲ ਜਾਂਦੀ ਹੈ ਤੇ ਹਲ ਮਾਰਨ ਲੱਗਿਆਂ ਵੀ। ਤੇ ਆਹ ਤੁਸੀਂ ਦੇਖ ਲਓ, ਹਲ ਵੀ ਪੂਰੇ ਪੀਣ ਤੱਕ ਬੈਠੇ ਹੋਏ ਨੇ ਤੇ ਟਰੈਕਟਰ ਨੂੰ ਪਤਾ ਵੀ ਨਹੀਂ। ਸਾਡਾ ਸੁਨੇਹਾ ਜਿੰਨੇ ਵੀ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਮੇਰੇ ਵੀਰ ਜ਼ਿਮੀਂਦਾਰਾ ਕਰਦੇ ਆ, ਜਿੰਨੇ ਵੀ ਕਿਸਾਨ ਵੀਰ ਨੇ, ਉਹਨਾਂ ਨੂੰ ਸਾਡਾ ਇਹੀ ਇੱਕ ਸੁਨੇਹਾ ਹੈਗਾ ਅੱਜ ਦਾ ਵੀ ਜਿਹੜਾ ਕਣਕ ਦਾ ਲਾਂਗਾ ਤੂੜੀ ਬਣਾਉਣ ਤੋਂ ਬਾਅਦ ਉਹ ਤੁਸੀਂ ਆਪਦਾ ਵਾਹਣ ਦੇ ਵਿੱਚ ਹੀ ਵਾਹਿਆ ਕਰੋ ਹਲਾਂ ਦੇ ਨਾਲ। ਤਵੀਆਂ ਮਾਰਨ ਦੀ ਵੀ ਉੱਥੇ ਕੀ ਆਪਾਂ ਨੂੰ ਲੋੜ ਨਹੀਂ ਪੈਂਦੀ। 10 ਤੋਂ 12 ਦਿਨ ਦੇ ਵਿੱਚ ਜਿਹੜਾ ਲਾਂਗਾ ਧੁੱਪ ਦੇ ਨਾਲ ਸੁੱਕ ਕੇ ਤੇ ਗਲ ਜਾਂਦਾ ਤੇ ਉਹ ਖੁਰਾਕ ਹੀ ਬਣਦਾ। ਤੇ ਸੋ ਜਿਹੜੀ ਅੱਗੇ ਝੋਨੇ ਦੀ ਫਸਲ ਹੁੰਦੀ ਆ, ਉਹਦੇ ਵਿੱਚ ਖਾਦ ਦੀ ਜਿਹੜੀ ਖਪਤ ਉਹ ਘੱਟ ਹੁੰਦੀ ਆ। ਅੱਜ ਦਾ ਸਾਡਾ ਮੇਰੇ ਵੀਰੋ ਸੁਨੇਹਾ, ਇਹ ਵੀਡੀਓ ਅਸੀਂ ਹੁਣ ਆਪਣੇ YouTube channel ਤੇ ਪਾਉਣੀ ਆ ਤੇ ਜਿੰਨੇ ਵੀ ਵੀਰ ਵੇਖਣ, ਇਹਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਆ ਜੇ। ਦੇਖੋ ਮੇਰੇ ਕਿਸਾਨ ਵੀਰੋ, ਜਿਹੜਾ ਵੀਡੀਓ ਬਣਾਉਣ ਉਪਰੰਤ ਅਸੀਂ ਆਹ ਤੁਹਾਨੂੰ ਦਿਖਾ ਰਹੇ ਹਾਂ ਵੀ ਵਾਹਣ ਕਿੰਨਾ ਕੁ ਪੋਲਾ ਹੋਇਆ ਕਣਕ ਦਾ ਲਾਂਗਾ ਵਾਹੁਣ ਦੇ ਨਾਲ। 6-7 ਸਾਲ ਹੋ ਗਏ ਆ ਸਾਨੂੰ ਲਗਾਤਾਰ ਲਾਂਗਾ ਵਾਹੁੰਦਿਆਂ ਨੂੰ। ਉਹ ਦੇਖੋ, ਮੇਰਾ ਵੱਡਾ ਭਰਾ ਅਮਨਦੀਪ ਸਿੰਘ ਪੈਲੀ ਵਾਹ ਰਿਹਾ। ਪੈਲੀ ਦੇ ਵਿੱਚ ਤੁਸੀਂ ਦੇਖੋ, ਹਲ ਜਿਹੜੇ ਪੀਣ ਤੱਕ ਬਹਿੰਦੇ ਜਾ ਰਹੇ ਆ। ਜਿਹੜਾ ਕਿ ਕਣਕ ਦਾ ਲਾਂਗਾ ਆਪਾਂ ਜ਼ਿਮੀਂਦਾਰ ਭਰਾ ਕੀ ਕਰਦੇ, ਸਿੱਟੀ ਤੀਲੀ ਤੇ ਸਾੜ ਕੇ ਤੇ ਹੋ ਜਾਂਦੇ। ਕਈ ਇਹਦੇ ਵਿੱਚ ਜਿਹੜੇ ਆਪਣੇ ਜੀਵ ਜੰਤੂ ਵੀ ਸੜ ਜਾਂਦੇ ਆ, ਮਿੱਤਰ ਕੀੜੇ ਵੀ ਸੜ ਜਾਂਦੇ ਆ, ਜਿਨ੍ਹਾਂ ਨੇ ਵਾਹਣ ਨੂੰ ਪੋਲਾ ਰੱਖਣਾ ਹੁੰਦਾ। ਆਹ ਦੇਖੋ ਵੀਰੋ, ਤੁਸੀਂ ਹੁਣ ਆਹ ਦੁਬਾਰਾ ਵੀ ਵਿਖਾ ਦੇ। ਤੁਸੀਂ ਆਪ ਹੀ ਦੇਖ ਲਓ ਕਿ ਹਲ ਕਿੱਥੋਂ ਤੱਕ ਲੱਗਦੇ ਜਾਂਦੇ ਆ।
ਓਏ।
ਜਿਹੜਾ ਕਿ ਕਣਕ ਦਾ ਲਾਂਗਾ ਹਰ ਸਾਲ ਆਪਾਂ ਨੂੰ ਵਿੱਚ ਹੀ ਵਾਹੁਣਾ ਚਾਹੀਦਾ। ਧੰਨਵਾਦ। ਜ਼ਰੂਰ ਕਰਿਆ ਜੇ ਤੇ ਚੈਨਲ ਨੂੰ ਨਾਲ ਸਬਸਕ੍ਰਾਈਬ ਕਰਨ ਦੀ ਵੀ ਕਿਰਪਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।